ਮੈਂ ਤਾਂ ਦੱਸਿਆ ਵੀ ਆਮ ਆਦਮੀ ਪਾਰਟੀ ਵਾਲਿਆਂ ਮੈਨੂੰ ਆਫਰ ਕੀਤੀ ਵੀ ਤੁਸੀਂ ਸਾਡੀ ਪਾਰਟੀ ਜੁਆਇਨ ਕਰ ਲਓ, ਅਸੀਂ ਤੁਹਾਨੂੰ ਨੌ ਸੀਟਾਂ ਮਾਝੇ ਦੀਆਂ ਦਿੰਦੇ ਹਾਂ ਔਰ ਸੈਕੰਡਲੀ ਅਸੀਂ ਤੁਹਾਨੂੰ ਡਿਪਟੀ ਚੀਫ ਮਿਨਿਸਟਰ ਬਣਾ ਕੇ ਸਾਡੀ ਪਾਰਟੀ ਜੁਆਇਨ ਕਰੋ। ਮੈਨੂੰ ਪਤਾ ਸੀ ਵੀ ਇਹ ਪਹਿਲੀ ਗੱਲ ਤੇ ਝੂਠ ਬਹੁਤ ਬੋਲਦੇ ਨੇ।
ਸਮਾਂ ਇੱਦਾਂ ਦਾ ਸੀ ਜਦੋਂ ਤੁਸੀਂ ਭਾਰਤੀ ਜਨਤਾ ਪਾਰਟੀ ਦੀ ਆਈਡੀਓਲੋਜੀ ਦੇ ਨਾਲ ਸਹਿਮਤ ਨਹੀਂ ਸੀਗੇ, ਉਦੋਂ ਤੁਹਾਨੂੰ ਕਾਂਗਰਸ ਸਹੀ ਲੱਗਦੀ ਸੀ।
ਹਾਂ, ਠੀਕ ਹੈ।
ਸਮਾਂ ਬਹੁਤ ਬਲਵਾਨ ਹੈ।
ਹਾਂਜੀ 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 ਮੈਂ ਤਾਂ ਤੁਹਾਨੂੰ ਖੁਦ ਕਿਹਾ ਵੀ ਜਦੋਂ ਅਸੀਂ ਵੇਖਿਆ ਵੀ ਇੱਕ ਜਿਹੜਾ ਲੀਡਰ ਹੈ ਪਾਰਟੀ ਦਾ, ਅੱਜ ਮੇਰੇ ਹਲਕੇ ਦੇ ਵਿੱਚ ਮੈਂ ਐਮ ਐਲ ਏ ਹਾਂ, ਮੈਨੂੰ ਕੋਈ ਸਰਪੰਚ ਮਿਲਣ ਲਈ ਆਉਂਦਾ ਤੇ ਮੈਂ ਸਰਪੰਚ ਦਾ ਨਾਂ ਨਹੀਂ ਜਾਣਦਾ, ਤੇ ਉਹ ਕੱਲ੍ਹ ਨੂੰ ਦਸ ਬੰਦੇ ਨਾਲ ਕੰਮ ਲੈ ਕੇ ਆਉਂਦਾ ਤੇ ਅਗਲਾ ਕਹੇਗਾ ਯਾਰ ਤੈਨੂੰ ਤੇ ਐਮ ਐਲ ਏ ਤੈਨੂੰ ਜਾਣਦਾ ਹੀ ਨਹੀਂ, ਤੂੰ ਕੌਣ ਹੈ? ਉਹਦੇ ਮਨ ਤੇ ਕੀ ਬੀਤੇਗੀ? ਸਾਡਾ ਚਾਲੀ ਸਾਲ ਹੋ ਗਏ ਸੀ, ਸਾਨੂੰ ਉਹ ਜਾਣਦੇ ਹੀ ਨਹੀਂ ਸੀ ਵੀ ਇਹ ਹੈ ਕੌਣ ਹੈ। ਤੇ ਨਾਲ ਦੇ ਕੰਨ 'ਚ ਜਿਹੜਾ ਕੋਈ ਖੜਾ ਕਹਿੰਦਾ ਹੁੰਦਾ ਸੀ ਵੀ ਉਹਦਾ ਪ੍ਰਤਾਪ ਸਿੰਘ ਬਾਜਵਾ ਦਾ ਭਰਾ ਹੈ ਜੀ, ਤੇ ਉਹਨਾਂ ਕੋਲ ਸਿਰ ਲਾ ਦੇਣਾ। ਸੋ ਉਸ ਪਾਰਟੀ ਵਿੱਚ ਵਕਤ ਆਇਆ, ਮੈਂ ਤਾਂ ਦੱਸਿਆ ਵੀ ਆਮ ਆਦਮੀ ਪਾਰਟੀ ਵਾਲਿਆਂ ਮੈਨੂੰ ਆਫਰ ਕੀਤੀ ਵੀ ਤੁਸੀਂ ਸਾਡੀ ਪਾਰਟੀ ਜੁਆਇਨ ਕਰ ਲਓ, ਅਸੀਂ ਤੁਹਾਨੂੰ ਨੌ ਸੀਟਾਂ ਮਾਝੇ ਦੀਆਂ ਦਿੰਦੇ ਹਾਂ, ਉਹ ਤੋਂ ਇਲਾਵਾ ਤੁਸੀਂ ਜਿਹਨੂੰ ਲੜਾਣਾ ਲੜਾਓ ਔਰ ਸੈਕੰਡਲੀ ਅਸੀਂ ਤੁਹਾਨੂੰ ਡਿਪਟੀ ਚੀਫ ਮਿਨਿਸਟਰ ਬਣਾ ਕੇ ਸਾਡੀ ਪਾਰਟੀ ਜੁਆਇਨ ਕਰੋ। ਮੈਨੂੰ ਪਤਾ ਸੀ ਵੀ ਇਹ ਪਹਿਲੀ ਗੱਲ ਤੇ ਝੂਠ ਬਹੁਤ ਬੋਲਦੇ ਨੇ।
ਸਮਾਂ ਇੱਦਾਂ ਦਾ ਸੀ ਜਦੋਂ ਤੁਸੀਂ ਭਾਰਤੀ ਜਨਤਾ ਪਾਰਟੀ ਦੀ ਆਈਡੀਓਲੋਜੀ ਦੇ ਨਾਲ ਸਹਿਮਤ ਨਹੀਂ ਸੀਗੇ, ਉਦੋਂ ਤੁਹਾਨੂੰ ਕਾਂਗਰਸ ਸਹੀ ਲੱਗਦੀ ਸੀ।
ਹਾਂ, ਠੀਕ ਹੈ।
ਸਮਾਂ ਬਹੁਤ ਬਲਵਾਨ ਹੈ।
ਹਾਂਜੀ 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 ਮੈਂ ਤਾਂ ਤੁਹਾਨੂੰ ਖੁਦ ਕਿਹਾ ਵੀ ਜਦੋਂ ਅਸੀਂ ਵੇਖਿਆ ਵੀ ਇੱਕ ਜਿਹੜਾ ਲੀਡਰ ਹੈ ਪਾਰਟੀ ਦਾ, ਅੱਜ ਮੇਰੇ ਹਲਕੇ ਦੇ ਵਿੱਚ ਮੈਂ ਐਮ ਐਲ ਏ ਹਾਂ, ਮੈਨੂੰ ਕੋਈ ਸਰਪੰਚ ਮਿਲਣ ਲਈ ਆਉਂਦਾ ਤੇ ਮੈਂ ਸਰਪੰਚ ਦਾ ਨਾਂ ਨਹੀਂ ਜਾਣਦਾ, ਤੇ ਉਹ ਕੱਲ੍ਹ ਨੂੰ ਦਸ ਬੰਦੇ ਨਾਲ ਕੰਮ ਲੈ ਕੇ ਆਉਂਦਾ ਤੇ ਅਗਲਾ ਕਹੇਗਾ ਯਾਰ ਤੈਨੂੰ ਤੇ ਐਮ ਐਲ ਏ ਤੈਨੂੰ ਜਾਣਦਾ ਹੀ ਨਹੀਂ, ਤੂੰ ਕੌਣ ਹੈ? ਉਹਦੇ ਮਨ ਤੇ ਕੀ ਬੀਤੇਗੀ? ਸਾਡਾ ਚਾਲੀ ਸਾਲ ਹੋ ਗਏ ਸੀ, ਸਾਨੂੰ ਉਹ ਜਾਣਦੇ ਹੀ ਨਹੀਂ ਸੀ ਵੀ ਇਹ ਹੈ ਕੌਣ ਹੈ। ਤੇ ਨਾਲ ਦੇ ਕੰਨ 'ਚ ਜਿਹੜਾ ਕੋਈ ਖੜਾ ਕਹਿੰਦਾ ਹੁੰਦਾ ਸੀ ਵੀ ਉਹਦਾ ਪ੍ਰਤਾਪ ਸਿੰਘ ਬਾਜਵਾ ਦਾ ਭਰਾ ਹੈ ਜੀ, ਤੇ ਉਹਨਾਂ ਕੋਲ ਸਿਰ ਲਾ ਦੇਣਾ। ਸੋ ਉਸ ਪਾਰਟੀ ਵਿੱਚ ਵਕਤ ਆਇਆ, ਮੈਂ ਤਾਂ ਦੱਸਿਆ ਵੀ ਆਮ ਆਦਮੀ ਪਾਰਟੀ ਵਾਲਿਆਂ ਮੈਨੂੰ ਆਫਰ ਕੀਤੀ ਵੀ ਤੁਸੀਂ ਸਾਡੀ ਪਾਰਟੀ ਜੁਆਇਨ ਕਰ ਲਓ, ਅਸੀਂ ਤੁਹਾਨੂੰ ਨੌ ਸੀਟਾਂ ਮਾਝੇ ਦੀਆਂ ਦਿੰਦੇ ਹਾਂ, ਉਹ ਤੋਂ ਇਲਾਵਾ ਤੁਸੀਂ ਜਿਹਨੂੰ ਲੜਾਣਾ ਲੜਾਓ ਔਰ ਸੈਕੰਡਲੀ ਅਸੀਂ ਤੁਹਾਨੂੰ ਡਿਪਟੀ ਚੀਫ ਮਿਨਿਸਟਰ ਬਣਾ ਕੇ ਸਾਡੀ ਪਾਰਟੀ ਜੁਆਇਨ ਕਰੋ। ਮੈਨੂੰ ਪਤਾ ਸੀ ਵੀ ਇਹ ਪਹਿਲੀ ਗੱਲ ਤੇ ਝੂਠ ਬਹੁਤ ਬੋਲਦੇ ਨੇ।
ਸਮਾਂ ਇੱਦਾਂ ਦਾ ਸੀ ਜਦੋਂ ਤੁਸੀਂ ਭਾਰਤੀ ਜਨਤਾ ਪਾਰਟੀ ਦੀ ਆਈਡੀਓਲੋਜੀ ਦੇ ਨਾਲ ਸਹਿਮਤ ਨਹੀਂ ਸੀਗੇ, ਉਦੋਂ ਤੁਹਾਨੂੰ ਕਾਂਗਰਸ ਸਹੀ ਲੱਗਦੀ ਸੀ।
ਹਾਂ, ਠੀਕ ਹੈ।
ਸਮਾਂ ਬਹੁਤ ਬਲਵਾਨ ਹੈ।
ਹਾਂਜੀ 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 ਮੈਂ ਤਾਂ ਤੁਹਾਨੂੰ ਖੁਦ ਕਿਹਾ ਵੀ ਜਦੋਂ ਅਸੀਂ ਵੇਖਿਆ ਵੀ ਇੱਕ ਜਿਹੜਾ ਲੀਡਰ ਹੈ ਪਾਰਟੀ ਦਾ, ਅੱਜ ਮੇਰੇ ਹਲਕੇ ਦੇ ਵਿੱਚ ਮੈਂ ਐਮਐਲਏ ਹਾਂ, ਮੈਨੂੰ ਕੋਈ ਸਰਪੰਚ ਮਿਲਣ ਲਈ ਆਉਂਦਾ ਤੇ ਮੈਂ ਸਰਪੰਚ ਦਾ ਨਾਂ ਨਹੀਂ ਜਾਣਦਾ, ਤੇ ਉਹ ਕੱਲ੍ਹ ਨੂੰ ਦਸ ਬੰਦੇ ਨਾਲ ਕੰਮ ਲੈ ਕੇ ਆਉਂਦਾ ਤੇ ਅਗਲਾ ਕਹੇਗਾ, ਯਾਰ ਤੈਨੂੰ ਤੇ ਐਮਐਲਏ ਤੈਨੂੰ ਜਾਣਦਾ ਹੀ ਨਹੀਂ, ਤੂੰ ਕੌਣ ਹੈ? ਉਹਦੇ ਮਨ ਤੇ ਕੀ ਬੀਤੇਗੀ? ਸਾਡਾ ਚਾਲੀ ਸਾਲ ਹੋ ਗਏ ਸੀ, ਸਾਨੂੰ ਉਹ ਜਾਣਦੇ ਹੀ ਨਹੀਂ ਸੀ ਵੀ ਇਹ ਹੈ ਕੌਣ ਹੈ। ਤੇ ਨਾਲ ਦੇ ਕੰਨ 'ਚ ਜਿਹੜਾ ਕੋਈ ਖੜਾ ਕਹਿੰਦਾ ਹੁੰਦਾ ਸੀ ਵੀ ਉਹਦਾ ਪ੍ਰਤਾਪ ਸਿੰਘ ਬਾਜਵਾ ਦਾ ਭਰਾ ਹੈ ਜੀ, ਤੇ ਉਹਨਾਂ ਕੋਲ ਸਿਰ ਹਿਲਾ ਦੇਣਾ। ਸੋ ਉਸ ਪਾਰਟੀ ਵਿੱਚ ਵਕਤ ਆਇਆ, ਮੈਂ ਤਾਂ ਦੱਸਿਆ ਵੀ ਆਮ ਆਦਮੀ ਪਾਰਟੀ ਵਾਲਿਆਂ ਮੈਨੂੰ ਆਫਰ ਕੀਤੀ ਵੀ ਤੁਸੀਂ ਸਾਡੀ ਪਾਰਟੀ ਜੁਆਇਨ ਕਰ ਲਓ, ਅਸੀਂ ਤੁਹਾਨੂੰ ਨੌ ਸੀਟਾਂ ਮਾਝੇ ਦੀਆਂ ਦਿੰਦੇ ਹਾਂ, ਉਹ ਤੋਂ ਇਲਾਵਾ ਤੁਸੀਂ ਜਿਹਨੂੰ ਲੜਾਣਾ ਲੜਾਓ, ਔਰ ਸੈਕੰਡਲੀ ਅਸੀਂ ਤੁਹਾਨੂੰ ਡਿਪਟੀ ਚੀਫ ਮਿਨਿਸਟਰ ਬਣਾ ਕੇ ਸਾਡੀ ਪਾਰਟੀ ਜੁਆਇਨ ਕਰੋ। ਮੈਨੂੰ ਪਤਾ ਸੀ ਵੀ ਇਹ ਪਹਿਲੀ ਗੱਲ ਤੇ ਝੂਠ ਬਹੁਤ ਬੋਲਦੇ ਨੇ।